ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ star AG news channel, Amarjit Singh ਦੇ ਨਾਲ। Amritsar Guru Nanak Dev University Psychology Department ਦੇ ਹੈੱਡ ਮੈਡਮ ਡਾਕਟਰ ਰੂਪਨ ਢਿੱਲੋ ਦੀ ਨਿਗਰਾਨੀ ਵਿੱਚ ਭਾਰਤ ਸੋਕਾ ਗਕਾਈ ਦੇ ਸਹਿਯੋਗ ਨਾਲ ਵਾਤਾਵਰਨ ਦੇ ਸਬੰਧ ਵਿੱਚ ਪ੍ਰੋਗਰਾਮ ਕਰਵਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ vice chancellor doctor Jaspal Singh Sandhu, dean academic doctor Palwinder Singh ਪਹੁੰਚੇ ਅਤੇ ਪ੍ਰੋਗਰਾਮ ਦੇ ਸਬੰਧ ਵਿੱਚ ਵਿਦਿਆਰਥੀਆਂ ਵੱਲੋਂ ਵੀ ਜਾਣਕਾਰੀ ਦਿੱਤੀ ਗਈ। ਗੱਲਬਾਤ ਕਰਦੇ ਹਾਂ ਹੈੱਡ ਮੈਡਮ ਰੂਪਨ ਢਿੱਲੋ ਦੇ ਨਾਲ।
ਅ, ਮੇਰਾ ਨਾਮ ਡਾਕਟਰ ਰੂਪਨ ਢਿੱਲੋ ਹੈ। ਮੈਂ ਸਾਈਕੋਲੋਜੀ ਡਿਪਾਰਟਮੈਂਟ ਦੀ ਹੈੱਡ ਹੈਗੀ ਹਾਂ ਤੇ ਅਸੀਂ ਅੱਜ ਇੱਥੇ ਇੱਕ ਪ੍ਰੋਗਰਾਮ ਕਰਾਇਆ ਹੈ ਜੋ ਕਿ ਸਸਟੇਨੇਬਿਲਿਟੀ ਦੇ ਉੱਤੇ ਹੈਗਾ ਹੈ। ਇਹ ਇੱਕ ਬੜਾ ਵੱਡਾ ਇਨੀਸ਼ੀਏਟਿਵ ਹੈ ਜੋ ਕਿ ਅਰਥ ਚਾਰਟਰ ਨਾਲ ਕਨੈਕਟਡ ਹੈ ਤੇ ਅ, ਸੋਕਾ ਗਕਾਈ ਇੰਟਰਨੈਸ਼ਨਲ ਨਾਲ ਕਨੈਕਟਡ ਹੈ ਤੇ ਆਰਗੇਨਾਈਜ਼ਰਸ ਇਹਨਾਂ ਦੇ ਭਾਰਤ ਸੋਕਾ ਗਕਾਈ ਹੈਗੇ ਨੇ। ਤੇ ਸਾਡਾ ਸਾਈਕੋਲੋਜੀ ਡਿਪਾਰਟਮੈਂਟ, ਸਾਈਕੋਲੋਜੀ ਕਲੱਬ ਦੇ ਸਟੂਡੈਂਟਸ ਨੇ ਇਹਦੇ ਵਾਸਤੇ ਬਹੁਤ ਚੰਗਾ ਇੱਕ ਇਨੀਸ਼ੀਏਟਿਵ ਲਿੱਤਾ ਹੈ ਤੇ ਆਰਗੇਨਾਈਜ਼ ਹੋਇਆ ਹੈ ਤੇ ਇੱਥੇ ਪੱਚੀ ਪੈਨਲ ਹੈਗੇ ਸੀ ਜੋ ਕਿ ਸਸਟੇਨੇਬਿਲਿਟੀ ਦੇ ਉੱਤੇ ਗੱਲ ਕਰਦੇ ਸੀ ਤੇ ਸਟੂਡੈਂਟਸ ਦੀ ਬਹੁਤ ਐਕਟਿਵ ਪਾਰਟਿਸਿਪੇਸ਼ਨ ਰਹੀ ਹੈ। ਸਾਡੇ ਕੋਲ ਮੋਰ ਦੈਨ ਦੋ ਹਜ਼ਾਰ ਬੱਚੇ ਆਏ ਨੇ ਇਸ ਪ੍ਰੋਗਰਾਮ ਵਾਸਤੇ।
ਜਿਸ ਤਰ੍ਹਾਂ ਕਿ ਆਪਾਂ ਦੇਖਦੇ ਦਿਨੋਂ ਦਿਨ ਵਾਤਾਵਰਨ ਨੂੰ ਪ੍ਰਦੂਸ਼ਿਤ ਕੀਤਾ ਜਾ ਰਿਹਾ, ਰੁੱਖ ਕੱਟੇ ਜਾ ਰਹੇ, ਕੀ ਕਹਿਣਾ ਚਾਹੁੰਦੇ, ਕੀ ਸੁਨੇਹਾ ਦੇਣਾ ਚਾਹੁੰਦੇ ਹੋ ਸਟੂਡੈਂਟਸ ਨੂੰ ਤੇ ਪੰਜਾਬ ਵਾਸਤੇ?
ਓਕੇ, ਸਾਡੇ ਨਾ ਅੱਜ ਇੱਥੇ ਚੀਫ ਗੈਸਟ ਹੈਗੇ ਸੀ ਡੀਨ ਐਕੈਡੈਮਿਕ ਅਫੇਅਰਸ ਡਾਕਟਰ ਪਲਵਿੰਦਰ ਸਿੰਘ। ਉਹਨਾਂ ਨੇ ਇੱਕੋ ਹੀ ਚੀਜ਼ ਬੋਲੀ ਹੈ ਕਿ ਇੱਕ ਬੰਦੇ ਦੇ ਪਿੱਛੇ ਦਸ ਇੱਥੇ ਪੇੜ ਸਾਨੂੰ ਉਗਾਉਣੇ ਚਾਹੀਦੇ ਨੇ। ਸੋ ਮੈਂ ਇਹ ਕਹਿਣਾ ਚਾਹਾਂਗੀ ਕਿ we need to grow more trees, and uh, this initiative can only be taken by youth, and this was just one program which was describing that how youth can take it forward. So thank you so much. ਅੱਛਾ।
ਅ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਿਮਰਨਜੀਤ ਸਿੰਘ ਹੈ ਅਤੇ ਮੈਂ ਸਾਈਕੋਲੋਜੀ ਡਿਪਾਰਟਮੈਂਟ ਦਾ ਸਟੂਡੈਂਟ ਹਾਂ। ਮੈਂ ਮਾਸਟਰਸ ਇਨ ਸਾਈਕੋਲੋਜੀ ਕੰਪਲੀਟ ਕਰ ਚੁੱਕਿਆ, ਹੁਣ ਅੱਗੇ ਹਾਇਰ ਸਟੱਡੀਜ਼ ਜਿੱਦਾਂ ਡਿਗ ਪੀ ਐਚ ਡੀ ਵਾਸਤੇ ਕੰਮ ਕਰ ਰਿਹਾ ਵਾਂ। ਅਤੇ ਅੱਜ ਦਾ ਜਿਹੜਾ ਇਵੈਂਟ ਸੀਗਾ, ਅ, ਅਸੀਂ ਮੈਨੂੰ ਸਵਾਲ ਆਏ ਕਈ ਕਿ ਜਿਹੜਾ ਇਹ ਸਸਟੇਨੇਬਿਲਿਟੀ ਦੇ ਉੱਤੇ ਆ, ਇਨਵਾਇਰਮੈਂਟ ਦੇ ਉੱਤੇ ਆ, ਅਤੇ ਸਾਈਕੋਲੋਜੀ ਦਾ ਇਹਦੇ ਨਾਲ ਕੀ ਲਿੰਕ ਹੈਗਾ। ਤਾਂ ਮੈਂ ਉਹਨਾਂ ਨੂੰ ਸਵਾਲ ਕਰਦਾ ਹਾਂ ਕਿ ਤੁਸੀਂ ਸੋਚੋ, ਜਦੋਂ ਅਸੀਂ ਪਹਾੜਾਂ 'ਤੇ ਜਾਂਦੇ ਹਾਂ ਤਾਂ ਅਸੀਂ ਇੰਨਾ ਖੁਸ਼ ਕਿਉਂ ਮਹਿਸੂਸ ਕਰਦੇ ਹਾਂ, ਜਾਂ ਜਦੋਂ ਅਸੀਂ ਬੰਦ ਕਮਰੇ 'ਚ ਕੈਦ ਹੁੰਦੇ ਹਾਂ ਤਾਂ ਸਾਡੇ ਵਿਚਾਰ ਇੱਕਦਮ ਤੰਗ, ਘੁੱਟੇ ਘੁੱਟੇ, ਸਾਨੂੰ ਉਹ ਘੁੱਟਣ ਕਿਉਂ ਮਹਿਸੂਸ ਹੁੰਦੀ ਆ? ਇਹਦਾ ਕਾਰਨ ਕੀ ਆ? ਜਦੋਂ ਅਸੀਂ ਕਿਸੇ ਰੁੱਖ ਦੇ ਥੱਲੇ ਬਹਿੰਦੇ ਹਾਂ ਤਾਂ ਬੜੀ ਠੰਡਕ, ਬੜੀ ਛਾਂ, ਸਕੂਨ ਮਹਿਸੂਸ ਕਰਦੇ ਹਾਂ। ਇਹਦਾ ਕਾਰਨ ਕੀ ਆ ਕਿ ਅਸੀਂ ਆਪਣੇ ਆਲੇ ਦੁਆਲੇ ਤੋਂ ਪ੍ਰਭਾਵਿਤ ਹੁੰਦੇ ਹਾਂ। ਸਾਡੇ ਜਿਹੜਾ ਸਰੀਰ ਆ, ਸਾਡੇ ਜਿਹੜੇ ਭਾਵ ਆ, ਉਹ ਸਾਡੇ ਆਲੇ ਦੁਆਲੇ ਤੋਂ ਬੜੇ ਪ੍ਰਭਾਵਿਤ ਹੁੰਦੇ ਆ। ਅਤੇ ਜਦੋਂ ਅਸੀਂ ਸਸਟੇਨੇਬਿਲਿਟੀ ਦੀ ਗੱਲ ਕਰਦੇ ਹਾਂ, ਐਸ ਡੀ ਜੀਜ਼ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਸਸਟੇਨੇਬਲ ਡਿਵੈਲਪਮੈਂਟ ਗੋਲਸ, ਜਿਹੜਾ ਸੰਯੁਕਤ ਰਾਸ਼ਟਰ ਦਾ ਇੱਕ ਉਪਰਾ ਉਪਰਾਲਾ ਆ ਤਾਂ ਕਿ ਸਮਾਜ ਨੂੰ ਇੱਕ ਸੁਰੱਖਿਅਤ, ਇੱਕ ਸ- ਸਿਹਤਮੰਦ ਜੀਵਨ ਦਿੱਤਾ ਜਾ ਸਕੇ, ਜਿਹਦੇ ਵਿੱਚ ਪਰਿਆਵਰਨ ਦੀ ਸੁਰੱਖਿਆ ਵੀ ਇੱਕ ਅਹਿਮ ਮੁੱਦਾ ਹੁੰਦਾ। ਅਤੇ ਜਦੋਂ ਅਸੀਂ ਆਪਣੇ ਆਪ ਨੂੰ, ਜਦੋਂ ਮੈਂ ਕਹਿੰਦਾ ਕਿ ਸਾਡਾ ਸਰੀਰ ਸਾਡੇ ਆਲੇ ਦੁਆਲੇ ਤੋਂ ਪ੍ਰਭਾਵਿਤ ਹੁੰਦਾ, ਮਤਲਬ ਸਾਡਾ ਆਲਾ ਦੁਆਲਾ ਅਤੇ ਸਾਡਾ ਸਰੀਰ ਇੱਕ ਚੀਜ਼ ਹੈਗੇ ਆ।
ਆਪਾਂ ਕੁਦਰਤ ਨੂੰ ਅਤੇ ਸਰੀਰ ਨੂੰ ਵੱਖ ਲੈ ਕੇ ਨਹੀਂ ਚੱਲ ਸਕਦੇ। ਮਨੁੱਖ ਤੋਂ ਬਿਨਾਂ ਕੁਦਰਤ ਚੱਲ ਸਕਦੀ ਹੈ, ਪਰ ਕੁਦਰਤ ਤੋਂ ਬਿਨਾਂ ਮਨੁੱਖ ਨਹੀਂ ਚੱਲ ਸਕਦਾ। ਸੋ ਅਸੀਂ ਉਹਦਾ ਹਿੱਸਾ ਹੈਗੇ ਹਾਂ, ਅਸੀਂ ਸਾਡੇ ਨਾਲ ਹੀ ਕੁਦਰਤ ਬਣਦੀ ਆ। ਇਸ ਕਰਕੇ ਜੇ ਕੁਦਰਤ 'ਚ ਕੋਈ ਚੀਜ਼ ਮਤਲਬ ਵਾਪਰ ਰਹੀ ਹੈ, ਕੋਈ ਘਟਨਾ ਵਾਪਰ ਰਹੀ ਹੈ, ਕੋਈ ਨੁਕਸਾਨ ਵਾਪਰ ਰਿਹਾ ਵਾ, ਤਾਂ ਸਾਡੇ ਸਰੀਰ ਨੂੰ ਵੀ ਉਹਦਾ, ਅਸੀਂ ਜਦੋਂ ਮੈਂਟਲ ਹੈਲਥ ਦੀ ਗੱਲ ਕਰਦੇ ਹਾਂ ਕਿ ਸਾਡੇ ਇੰਨਾ ਡਿਪਰੈਸ਼ਨ ਕਿਉਂ ਆ, ਇੰਨਾ ਸਟਰੈਸ ਕਿਉਂ ਆ, ਸਾਡੇ ਜਿਹੜੇ ਲੋਕਾਂ ਦੇ ਵਿੱਚ ਅੱਜ ਕੱਲ੍ਹ ਤੁਸੀਂ ਦੇਖ ਰਹੇ ਹੋ ਨਾ ਕਿ ਦਿਲ, ਅਸੀਂ ਕਹਿੰਦੇ ਕਿ ਬੜੇ ਠੰਡੇ ਦਿਲ ਦੇ ਲੋਕ ਹੋ ਗਏ ਆ। ਇਹ ਸਾਰਾ ਕੁਛ ਕਿਉਂ ਚੱਲ ਰਿਹਾ? ਕਿਉਂਕਿ ਸਾਡੇ ਆਲੇ ਦੁਆਲੇ ਜੋ ਕੁਛ ਬਦਲਾਵ ਜੇ ਸਾਨੂੰ ਸਿੱਧੀਆਂ ਅੱਖਾਂ ਨਾਲ ਨਹੀਂ ਦਿਖਦਾ, ਸਾਫ਼ ਅੱਖਾਂ ਨਾਲ ਅਸੀਂ ਨਹੀਂ ਵੀ ਦੇਖ ਪਾਉਂਦੇ, ਤਾਂ ਵੀ ਜਿਹੜਾ ਹੌਲੀ ਹੌਲੀ ਛੋਟਾ ਛੋਟਾ ਨੁਕਸਾਨ ਚੱਲ ਰਿਹਾ ਪਰਿਆਵਰਨ ਦੇ ਵਿੱਚ, ਆਬੋ ਹਵਾ ਗੰਦੀ ਹੋ ਰਹੀ ਆ, ਪਾਣੀ ਦਾ ਜਿਹੜਾ ਲੈਵਲ ਆ ਉਹ ਥੱਲੇ ਜਾ ਰਿਹਾ। ਇਹ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਸਾਨੂੰ ਇਹ ਚੀਜ਼ਾਂ ਪਤਾ ਆ ਅਤੇ ਸਾਡਾ ਸਰੀਰ ਕਿਉਂਕਿ ਕੁਦਰਤ ਦਾ ਹਿੱਸਾ ਆ, ਇਹ ਚੀਜ਼ ਮਹਿਸੂਸ ਕਰਦਾ ਅਤੇ ਸਾਡੇ 'ਚ ਘਾਟ ਆਉਂਦੀ ਹੈ।
ਜਿੱਦਾਂ ਤੁਸੀਂ ਹੁਣੇ ਕੁਦਰਤ ਦੀ ਗੱਲ ਕਰ ਰਹੇ ਹੋ, ਅਸੀਂ ਦੇਖ ਰਹੇ ਕਿ ਦਿਨੋਂ ਦਿਨ ਰੁੱਖ ਜਿਹੜੇ ਆ, ਜਿੱਦਾਂ ਤੋਂ ਸਾਨੂੰ ਆਕਸੀਜਨ ਮਿਲਦੀ ਆ, ਆਪਾਂ ਕਰੋਨਾ ਦੇ ਟਾਈਮ ਤੇ ਵੀ ਦੇਖਿਆ ਕਿ ਆਕਸੀਜਨ ਦੀ ਬਹੁਤ ਲੋੜ ਸੀ, ਪਰ ਰੁੱਖ ਜਿਹੜੇ ਕਿ ਬਹੁਤ ਜ਼ਿਆਦਾ ਜਾਂ ਹੱਦੋਂ ਵੱਧ ਕੇ ਜਿਹੜੇ ਕਿ ਕੱਟ ਦਿੱਤੇ ਗਏ ਆ।
ਹਾਂਜੀ। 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 ਬਿਲਕੁਲ। ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਜਿੱਦਾਂ ਹੁਣ ਮੈਂ ਕਿਹਾ ਕਿ ਅਸੀਂ ਕੁਦਰਤ ਦਾ ਹਿੱਸਾ ਹੈਗੇ ਹਾਂ। ਜਦੋਂ ਜਨਸੰਖਿਆ ਘੱਟਦੀ ਆ ਜਾਂ ਜਨਸੰਖਿਆ ਵੱਧਦੀ ਆ, ਪਰਿਆਵਰਨ 'ਚ ਵੀ ਖਿਲ ਉਹਦੇ ਵਿੱਚ ਵੀ ਇੱਕ ਹਰਕਤ ਹੁੰਦੀ ਆ, ਇੱਕ ਬਦਲਾਵ ਆਉਂਦਾ ਹੈ ਨਾ, ਚਾਹੇ ਉਹ ਨੁਕਸਾਨ ਵੱਲ ਚੱਲੀਏ, ਚਾਹੇ ਕਿਸੇ ਫਾਇਦੇ ਵੱਲ, ਹੈ ਨਾ। ਅਸੀਂ ਕਹਿੰਦੇ ਹਾਂ ਪੋਪੂਲੇਸ਼ਨ ਘਟਾਵਾਂਗੇ ਤਾਂ ਜਿਹੜਾ ਨੈਚੁਰਲ ਰਿਸੋਰਸਿਸ ਆ, ਕੁਦਰਤੀ ਜਿਹੜੇ ਸਾਡੇ ਕੋਲ ਮੌਜੂਦ ਆ ਤੋਹਫੇ, ਉਹਨਾਂ ਦਾ ਵੱਧ ਉਪਯੋਗ, ਵਧੀਆ ਉਪਯੋਗ ਕਰ ਸਕਦੇ ਹਾਂ। ਅਤੇ ਇਸੇ ਤਰੀਕੇ ਨਾਲ ਜਦੋਂ ਅਸੀਂ ਕੁਦਰਤ ਦੇ ਰਿਸੋਰਸਿਸ ਘਟਾ ਰਹੇ ਹਾਂ, ਕੁਦਰਤ ਦੇ ਰਿਸੋਰਸਿਸ ਘੱਟ ਆ ਰਿਹਾ, ਰੁੱਖ ਘੱਟ ਰਹੇ ਆ, ਹੈ ਨਾ, ਪਾਣੀ ਘੱਟ ਰਿਹਾ ਵਾ, ਹਵਾ ਗੰਦੀ ਹੋ ਰਹੀ ਆ, ਸਾਫ਼ ਹਵਾ ਘੱਟ ਰਹੀ ਆ, ਤਾਂ ਮਤਲਬ ਜ਼ਿੰਦਗੀਆਂ ਦੇ ਨਾਲ ਵੀ ਖਿਲਵਾੜ ਹੋਏਗਾ। ਇਹ ਇਹ ਦੋ ਤਰਫਾ ਤਰੀਕਾ, ਇਹ ਇੱਦਾਂ ਨਹੀਂ ਕਿ ਅਸੀਂ ਸਿਰਫ ਕੁਛ ਕਰ ਰਹੇ ਹਾਂ ਜਾਂ ਕੁਦਰਤ ਦੇ, ਇਹ ਦੋ ਤਰਫਾ ਤਰੀਕਾ, ਸਾਡਾ ਵੀ ਸਹਿਯੋਗ ਆ, ਕੁਦਰਤ ਦਾ ਸਾਡੇ ਜੀਵਨ ਦੇ ਵਿੱਚ ਵੀ ਸਹਿਯੋਗ ਹੈਗਾ। ਸੋ ਗੱਲ ਇਹ ਆ ਕਿ ਅਸੀਂ ਕੁਦਰਤ ਦਾ ਅਖਿੰਡਵਾਂ ਅੰਗ ਹੈਗੇ ਹਾਂ। ਕੁਦਰਤ ਦੇ ਨਾਲ ਖਿਲਵਾੜ ਜਿਹੜਾ ਹੋ ਰਿਹਾ, ਉਹ ਸਾਡੇ ਨਾਲ ਆਪਣਾ ਇਹ ਸਮਝੀਏ ਕਿ ਅਸੀਂ ਆਪਣੇ ਆਪ ਨਾਲ ਖਿਲਵਾੜ ਕਰ ਰਹੇ ਹਾਂ। ਇਸ ਕਰਕੇ ਇੱਕ ਇਕੋਲੋਜੀਕਲ ਸਾਈਕੋਲੋਜੀ ਪ੍ਰੋਪਰ ਇੱਕ ਫੀਲਡ ਹੈਗੀ ਆ, ਜਿਹੜੀ ਇਹ ਦੱਸਦੀ ਆ ਕਿ ਪਰਿਆਵਰਨ ਅਤੇ ਮਨੁੱਖ ਦਾ ਆਪਸ ਵਿੱਚ ਕੀ ਤਾਲਮੇਲ ਆ ਅਤੇ ਸਾਡੇ ਪਰਿਆਵਰਨ ਦੇ ਨਾਲ ਨਾਲ ਸਾਡੇ ਉੱਤੇ ਕੀ ਪ੍ਰਭਾਵ ਪੈਂਦਾ ਅਤੇ ਸਾਡਾ ਪਰਿਆਵਰਨ 'ਤੇ ਕੀ ਪ੍ਰਭਾਵ ਪੈਂਦਾ। ਇਸੇ ਚੀਜ਼ ਕਰਕੇ ਅਸੀਂ ਇਹ ਐਗਜ਼ੀਬਿਸ਼ਨ ਲਾਈ, ਸਸਟੇਨੇਬਿਲਿਟੀ ਦੇ ਉੱਤੇ ਐਗਜ਼ੀਬਿਸ਼ਨ ਸੀਗੀ, ਜਿੱਥੇ ਅਸੀਂ ਇਹ ਸਮਝ ਸਕੀਏ ਕਿ ਮਨੋਵਿਗਿਆਨ ਦਾ ਪਰਿਆਵਰਨ ਦੇ ਉੱਤੇ ਕੀ ਰੋਲ ਹੈਗਾ ਅਤੇ ਪਰਿਆਵਰਨ ਦਾ ਮਨੋਵਿਗਿਆਨ ਦੇ ਉੱਤੇ ਕੀ ਰੋਲ ਹੈਗਾ ਜੀ।